ਜੀ ਨੇ ਗੱਲ ਕੀਤੀ, ਮੈਨੂੰ ਸ਼ਾਇਦ ਨਾ ਪਤਾ ਹੋਵੇ। ਮੈਂ ਜੀ ਤੁਹਾਨੂੰ ਇੱਕ ਗੱਲ ਇਹ ਪੁੱਛਣੀ ਚਾਹੁੰਦਾ, ਅਸੀਂ ਲਗਾਤਾਰ ਇਸ ਗੱਲ ਦੇ ਉੱਤੇ ਕਹਿ ਰਹੇ ਹਾਂ ਵੀ ਮੁਹੰਮਦ ਸਿੰਘ ਆਜ਼ਾਦ ਦਾ ਜਿਹੜਾ ਨਾਮ ਆ, ਉਹ ਰਾਮ ਮੁਹੰਮਦ ਸਿੰਘ ਆਜ਼ਾਦ ਆ।
ਰਾਮ ਮੈਂ ਕਿਹਾ
ਜੀ। ਜੀ, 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 ਤੁਸੀਂ ਸਾਡੇ ਸਤਿਕਾਰਯੋਗ ਹੋ, ਪਰ ਮੈਂ ਜਿੰਨਾ ਕੁ ਊਧਮ ਸਿੰਘ ਨੂੰ ਪੜ੍ਹਿਆ ਵਾ, ਅਸੀਂ ਜੱਦੀ ਘਰ ਤੋਂ ਬਹੁਤੀ ਦੂਰ ਨਹੀਂ, ਅਸੀਂ ਇੱਕ ਕਦਮ ਦੂਰ ਖੜ੍ਹੇ ਹਾਂ। ਜੇ ਇੱਥੇ ਤੁਸੀਂ ਲੈਟਰ ਵੀ ਦੇਖੋ ਤਾਂ ਉਹ ਵੀ ਐਮਐਸ ਆਜ਼ਾਦ ਦੇ ਆ। ਉਹਨਾਂ ਨੇ ਆਪਦੇ ਆਪ ਨੂੰ ਮੁਹੰਮਦ ਸਿੰਘ ਆਜ਼ਾਦ ਲਿਖਿਆ, ਉਹਨਾਂ ਦੀਆਂ ਜੇਲ੍ਹ ਚਿੱਠੀਆਂ ਚੱਕ ਕੇ ਪੜ੍ਹੋ। ਮਾਫ਼ ਕਰਿਓ, ਮੈਂ ਕੋਈ ਤੁਹਾਡਾ ਵਿਰੋਧ ਨਹੀਂ ਕਰ ਰਿਹਾ, ਮੈਂ ਤੁਹਾਡੇ ਬੱਚੇ ਵਰਗਾ। ਜੀ, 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 ਮੇਰੀ ਬੇਨਤੀ ਸਮਝੋ ਜੀ। ਸਾਡਾ ਰਾਮ ਸਤਿਕਾਰਯੋਗ ਆ, ਮੈਂ ਭਗਵਾਨ ਰਾਮਚੰਦਰ ਦੀ ਗੱਲ ਕਰਦਾ, ਸਾਡੇ ਲਈ ਸਤਿਕਾਰਯੋਗ ਆ। ਪਰ ਜਦੋਂ ਸਾਡੇ ਸ਼ਹੀਦ ਨੇ ਆਪਦਾ ਨਾਮ ਮੁਹੰਮਦ ਸਿੰਘ ਆਜ਼ਾਦ ਲਿਖਿਆ, ਉਹ ਜੇਲ੍ਹ ਦੇ ਵਿੱਚ ਬੈਠ ਕੇ ਲਿਖ ਰਹੇ ਆ ਵੀ ਮੇਰੇ ਨਾਮ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ। ਤੁਸੀਂ ਜਦੋਂ ਜੱਦੀ ਘਰ ਦੇ ਅੰਦਰ ਵੜੋਗੇ ਤਾਂ ਇੱਥੇ ਸ਼ਹੀਦ ਊਧਮ ਸਿੰਘ ਦੀ ਜੇਲ੍ਹ ਚਿੱਠੀ ਲਿਖੀ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਸ਼ਰੇਆਮ ਇਹ ਚੀਜ਼ ਲਿਖੀ ਆ ਵੀ ਮੇਰੇ ਨਾਮ ਦੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ। ਉਹਨਾਂ ਨੇ ਆਪਦਾ ਨਾਮ ਮੁਹੰਮਦ ਸਿੰਘ ਆਜ਼ਾਦ ਲਿਖਿਆ, ਆਪਦੇ ਸਾਈਨ ਐਮਐਸ ਆਜ਼ਾਦ ਦੇ ਕੀਤੇ। ਪਰ ਅੱਜ ਇੱਥੇ ਇੱਕ ਦੁੱਖ ਲੱਗਦਾ ਵੀ ਜਿਹੜੀ ਤਸਵੀਰ ਦੇ ਮੂਹਰੇ ਹਜ਼ਾਰਾਂ ਲੋਕ ਨਤਮਸਤਕ ਹੁੰਦੇ ਆ, ਉਹਦੇ ਤੇ ਵੀ ਰਾਮ ਮੁਹੰਮਦ ਸਿੰਘ ਆਜ਼ਾਦ ਆ, ਤੇ ਜਿਹੜਾ ਉਹ ਗੇਟ ਵਾ, ਉਹਦੇ ਤੇ ਵੀ ਰਾਮ ਮੁਹੰਮਦ ਸਿੰਘ ਆਜ਼ਾਦ ਆ।
ਇਹ ਗੱਲ ਜੀ, ਇੱਕ ਮਿੰਟ ਜੀ। ਤੁਹਾਡੀ ਗੱਲ ਨੂੰ ਕਲੈਰੀਫਾਈ ਕਰ ਦਈਏ।
ਮੇਰਾ ਕਸੂਰ ਤਾਂ ਨਹੀਂ ਕੋਈ।
ਨਹੀਂ, ਨਹੀਂ ਜੀ, ਮੈਂ, ਜੀ, ਜੀ।
ਸਾਡੇ ਸਨਾਮ 'ਚ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਚਾਰ ਕਮੇਟੀਆਂ ਕੰਮ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ, ਉਹ ਅੱਜ ਦੀ ਨਹੀਂ, 1985 ਦੀ ਕੰਮ ਕਰਦੀ ਹੈ, ਸਮਝ ਗਏ ਕਿ ਨਹੀਂ? ਉਹ ਨਾਂ ਤੇ ਮੇਰੇ ਖਿਆਲ ਦੇ ਵਿੱਚ ਕਦੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਮੁਹੰਮਦ ਸਿੰਘ ਆਜ਼ਾਦ ਹੀ ਆਪਣਾ ਨਾਮ ਲਿਖਿਆ ਆਪਣੇ ਡਾਇਰੀ ਦੇ ਵਿੱਚ ਵੀ, ਸਮਝ ਗਏ ਕਿ ਨਹੀਂ? ਪਰ ਕਿਉਂਕਿ ਕਲੱਬ ਇਸ ਨਾਮ ਤੇ ਚੱਲਦਾ ਤੇ ਕਈ ਲੇਖਕਾਂ ਨੇ ਵੀ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ, ਰਾਮ ਮੁਹੰਮਦ ਸਿੰਘ ਆਜ਼ਾਦ ਹੀ ਸ਼ਹੀਦ ਊਧਮ ਸਿੰਘ ਦਾ ਨਾਮ ਲਿਖਿਆ। ਉਸ ਨੂੰ ਫਿਰ ਦੇ ਲਈ ਸਾਰੇ ਰਾਮ ਮੁਹੰਮਦ ਸਿੰਘ ਆਜ਼ਾਦ ਹੀ ਕਹੀ ਜਾਂਦੇ ਨੇ। ਐਕਚੁਅਲ ਮੁਹੰਮਦ ਸਿੰਘ ਆਜ਼ਾਦ ਹੀ ਆ, ਜੋ ਉਹਨਾਂ ਨੇ ਡਾਇਰੀ ਦੇ ਵਿੱਚ
ਲਿਖਿਆ। ਅੱਜ ਇੱਥੇ ਖੜ੍ਹੇ ਆ, 1985 ਤੋਂ ਇੱਕ ਮੂਵਮੈਂਟ ਚੱਲ ਰਹੀ ਆ, ਅੱਜ 2025 ਹੋ ਗਿਆ। ਇਹ 30, ਮੈਨੂੰ ਮਾਫ਼ ਕਰਿਓ ਜੀ, 25 ਸਾਲਾਂ ਬਾਅਦ ਦੀ ਇਹ ਗੱਲ ਆ, ਪਰ ਅੱਜ ਇੱਥੇ ਸ਼ਹੀਦੀ ਦਿਹਾੜੇ ਤੇ ਖੜ੍ਹ ਕੇ ਅਸੀਂ ਸਹੁੰ ਨਾ ਖਾਈਏ ਵੀ ਅੱਜ ਅਸੀਂ ਇਸ ਮੂਵਮੈਂਟ ਨੂੰ, ਜਿਹੜੀ ਇਹ ਇਹਨਾਂ ਨੇ ਚਲਾਈ ਹੋਈ ਹੈ ਮੂਵਮੈਂਟ ਨੂੰ ਬੰਦ ਕਰਾਂਗੇ ਤੇ ਮੁਹੰਮਦ ਸਿੰਘ ਆਜ਼ਾਦ ਨੂੰ ਮੁਹੰਮਦ ਸਿੰਘ ਆਜ਼ਾਦ ਰਹਿਣ ਦਿਆਂਗੇ।
ਦੇਖੋ ਜੀ, ਇਹ ਤੁਸੀਂ ਨਾ ਜਿਹੜਾ ਕਲੱਬ ਹੈ ਨਾ, ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ, ਅਸੀਂ ਸਾਡਾ ਜਿਹੜਾ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ, ਸਾਡੀਆਂ ਸੰਸਥਾ ਦੀ ਦੋ ਗੱਲਾਂ ਨੇ। ਅਸੀਂ ਜਿਹੜੀ ਫੋਟੋ ਆ, ਇਹ ਓਰੀਜਨਲ ਫੋਟੋ, ਅਸੀਂ ਇਸ ਨੂੰ ਉਜਾਗਰ ਕਰਦੇ ਹਾਂ, ਨਾ ਕਿ ਅਸੀਂ ਜਿਹੜੀ ਪੇਂਟਿੰਗ ਵਾਲੀ ਆ ਉਹ ਫੋਟੋ, ਸਮਝ ਗਏ ਕਿ ਨਹੀਂ? ਤੇ ਦੂਸਰਾ, ਸਾਡਾ ਨਾਮ ਵੀ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਹੈ ਤੇ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਹੋਰ ਆ, ਤੁਸੀਂ ਉਹਨਾਂ ਨਾਲ ਸੰਪਰਕ